ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੇਰੀਆਂਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਲਾਗੇ ਜਿਹੜਾ ਫਤਿਹਗੜ੍ਹ ਚੂੜੀਆਂ ਪੈ ਜਾਂਦਾ ਵੀਰ ਜੀ ਇਹਨਾਂ ਨੂੰ। ਅੱਜ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਸੋਹਣੀਆਂ ਵੈੜਾਂ ਤੁਹਾਨੂੰ ਦਿਖਾਵਾਂਗੇ ਤੇ ਦੋਵੇਂ ਤੋਕੜਾ ਗੱਬਣਾ ਚੱਕ ਪਾਸ ਤੁਹਾਨੂੰ ਦਿਖਾਉਣੀਆਂ। ਆਹ ਦੇਖ ਸਕਦੇ, ਗੱਲਬਾਤ ਹੁਣ ਆਪਾਂ ਕਰਦੇ ਵੀਰ ਜੀ ਇਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ।
ਚਲੋ ਵਧੀਆ ਜੀ। ਦਾ ਨਾਮ ਦੱਸ ਦੇ ਕਰੀ ਆਪਣਾ ਤੇ ਐਡਰੈਸ ਵੀ ਦੱਸ ਦਿਓ।
ਨਾਮ ਮੇਰਾ ਦੇਬਾ ਜੀ। ਐਡਰੈਸ ਫਤਿਹਗੜ੍ਹ ਚੂੜੀਆਂ ਨੇੜੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਬੇਰੀਆਂ ਵਾਲਾ।
ਹਾਂਜੀ, ਤੇ ਪਿੰਡ ਬੇਰੀਆਂਵਾਲ ਹਨਾ, ਤੇ ਬੇਰੀਆਂਵਾਲ ਦੇ ਨਾਲ ਹੀ ਬਿਲਕੁਲ ਫਤਿਹਗੜ੍ਹ ਚੂੜੀਆਂ ਵਾ ਹਨਾ।
ਹਾਂਜੀ, ਬੇਰੀਆਂ ਵਾਲੇ ਦੇ ਨਾਲ ਦੇ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠੱਤਰ ਅੱਠ ਪਚਾਸੀ ਸਤਾਈ ਅੱਠ ਛਿਆਹਠ।
ਹਾਂਜੀ, ਠੀਕ ਹੈ। ਤੇ ਦੋਵੇਂ ਤੋਕੜਾ ਗੱਭਣਾਂ ਅੱਜ?
ਹਾਂਜੀ, ਦੋਵੇਂ ਤੋਕੜਾਂ ਗੱਭਣਾਂ।
ਚਲੋ ਪਹਿਲਾਂ ਫਿਰ ਆਹੀ ਜਰਸੀ ਦਿਖਾ ਦਈਏ ਆਪਾਂ। ਹਾਂ, ਦੇਖ ਸਕਦੇ ਥਣ ਬੜਾ ਪਿਆਰਾ ਇਹਦੇ ਕੋਲ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਹੈ ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ। ਕਿੰਨੇ ਚਿਰ ਦੀ ਚੈੱਕ ਪਾਸ ਵੀਰ ਜੀ ਇਹ?
ਇਹ ਛੇਵਾਂ ਮਹੀਨਾ ਜਾਂਦਾ ਜੀ।
ਛੇਵਾਂ ਮਹੀਨਾ ਜਾਣ ਦਿਆ ਵਾ। ਤੇ ਕਿੰਨ
ਅੱਧ ਅੱਧ ਚਿਰ ਤੋਂ ਇਹਨੂੰ ਸੱਤਵਾਂ ਮਹੀਨਾ ਲੱਗਣਾ ਵਾ।
ਤੇ ਦੁੱਧ ਕਿੰਨਾ ਹੋਣਾ ਇਹਦੇ ਕੋਲ?
ਦੁੱਧ ਇਹ ਥੱਲੇ ਤੇਰਾਂ ਲੀਟਰ ਤਿਆਰ ਆ ਹਲੇ ਬਿਲਕੁਲ।
ਤਿਆਰ ਤੇਰਾਂ ਲੀਟਰ ਬਿਲਕੁਲ।
ਹਾਂਜੀ, ਭਾਵੇਂ ਕੋਈ ਕੰਡਾ ਲਿਆਣ ਕੇ ਆਪਣਾ ਮਿਲ ਸਕਦਾ ਵਾ।
ਇਹਨੇ ਤਾਂ ਸੱਜਰ ਨੇ ਦੁੱਧ ਚੰਗਾ ਚਵਾਇਆ ਹੋਣਾ ਵਾ।
ਪੰਜੀ ਲੀਟਰ ਚ ਆਇਆ ਵਾ।
ਅੱਛਾ
ਹੁਣ ਥੋੜੇ ਬਰਸਨ ਮਾੜਾ ਪੈ ਗਿਆ ਨਾ ਠੰਡ ਨਾਲ, ਉਹਦਾ ਕਰਕੇ ਟੁੱਟ ਗਈ ਥੋੜੀ ਦੁੱਧ।
ਅੱਛਾ, ਠੀਕ ਆ। ਇਹ ਆ ਕਿ ਹੁਣ ਤੇਰਾਂ ਲੀਟਰ ਹੱਲੇ ਵੀ ਹੈਗਾ ਵਾ।
ਹਾਂਜੀ, ਤੇਰਾਂ ਲੀਟਰ ਅਜੇ ਵੀ ਹੈਗਾ, ਚੌਦਾਂ ਵਾ, ਪਰ ਮੈਂ ਤੇਰਾਂ ਦੱਸ ਕੇ ਦਿੰਦਾ।
ਅੱਛਾ, ਬਾਕੀ ਹੈਗੀ ਵੀ ਜਰਸੀ ਚੰਗੀ ਆ,
ਹਾਂਜੀ, ਚੌਦਾਂ ਕੱਢੋ। ਹਾਂਜੀ
ਪੰਜਾਬ ਵਾਲੀ ਜਰਸੀ ਆ, ਚੰਗੇ ਕੱਦ ਕਾਠ ਵਾਲੀ ਆ।
ਹਾਂਜੀ, ਪਹਿਲੇ ਸੂਏ ਆ, ਇਸ ਤਾਂ ਦੂਸਰਾ।
ਪਹਿਲਾ ਹੀ ਸੂਆ ਵਾ ਹੱਲੇ, ਕਹਿੰਦੇ ਦੂਸਰਾ ਗਾਂ ਸੂਣਾ। ਤੇ ਬਾਕੀ ਬੋਡੀ ਸਟਰਕਚਰ ਹੀ ਇਹਦਾ ਦੱਸਦਾ ਵਾ। ਲੈ ਜਾ ਥੋੜੀ, ਲੈ ਜਾ ਸਿੱਧੀ ਤੋਰ ਦਿਓ ਵੀ ਚੰਗੇ ਦੁੱਧ ਵਾਲੀ ਆ ਜਿਹੜੀ। ਬਾਕੀ ਅੱਗੇ ਵੀ ਕਈ ਵਾਰੀ ਪਾਈ ਦੀ ਵੀਰ ਜੀ ਹੁਣਾਂ ਕੋਲ ਵੀਡੀਓ, ਚੰਗੇ ਪਸ਼ੂ ਜਿਹੜੇ ਵੀਰ ਜੀ ਹੁਣਾਂ ਤੋਂ ਘਰ ਦੇ ਵੀ ਜਿਹੜੇ ਹੁੰਦੇ, ਚੰਗੇ ਪਸ਼ੂ ਜਿਹੜੇ ਹੁੰਦੇ ਆ, ਪੰਜ ਛੇ ਮਹੀਨਿਆਂ ਬਾਅਦ ਪਾਉਂਦੇ ਭਾਵੇਂ ਵੀਰ ਜੀ ਹੁਣੀ ਵੀਡੀਓ। ਬਿਲਕੁਲ ਫਿਕਸ ਜੇ ਹਵਾਨੇ ਵਾਲੀ ਆ ਜਿਹੜੀ, ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ।
ਬਾਕੀ ਸੀਲ ਠੰਡੀ ਆ, ਥੋੜੀ ਪੀੜ ਸੁੱਟ ਕੇ ਇਦਾਂ ਥੱਲੇ ਬਹਿ ਜਾਣਾ, ਕੋਈ ਛੱਡ ਨਹੀਂ ਮਾਰਨੀ, ਕੋਈ ਲੱਤ ਨਹੀਂ ਲਾਉਣੀ, ਭਾਵੇਂ ਇਦਾਂ ਥੱਲੇ ਬਹਿ ਜੀ।
ਠੀਕ ਹੈ ਜੀ।
ਹਾਂਜੀ, ਇਦਾਂ ਬਹਿ ਜਾਣਾ, ਕੋਈ ਚੱਕਰ ਨਹੀਂ ਹੈਗਾ।
ਹਾਂ, ਦੇਖ ਸਕਦੇ। ਤੇ ਇਹਦਾ ਕਿੰਨਾ ਰੱਖਣਾ ਫਿਰ ਆਪਾਂ ਮੁੱਲ?
ਮੁੱਲ ਇਹਦਾ ਪੰਜਾਹ ਹਜ਼ਾਰ ਰੁਪਇਆ ਕਰਦੇ ਆ, ਵਿੱਚੋਂ ਮਾਨਤਾਨ ਹੋ ਜੂ ਮੌਕੇ ਤੇ।
ਖੁੱਲਾ ਹੀ ਕਰ ਦੋਗੇ?
ਹਾਂਜੀ, ਕਰ ਦਾਂਗੇ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਫੋਨ ਲਾ ਦੇ ਕੋਈ।
ਠੀਕ ਹੈ। ਬਾਕੀ ਇਹ ਹੈ ਕਿ ਜਿਨ੍ਹਾਂ ਨੇ ਗਾਂ ਚੰਗੀਆਂ ਵੈੜਾਂ ਵਾ ਜਿਹੜੀਆਂ, ਉਸ ਹਿਸਾਬ ਨਾਲ ਕੋਈ ਵੀਰ ਮੁੱਲ ਲਾਵੇ ਤੇ ਆਪੇ ਮੌਕੇ ਤੇ ਮਾਨਤਾਨ ਜਿਹੜਾ ਹੋ ਜਾਊਗਾ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ, ਇਹ ਅੱਠਾਂ ਮਹੀਨਿਆਂ ਦੀ ਗੱਭਣੇ ਨੂੰ ਵੀ ਅੱਠਵਾਂ ਮਹੀਨਾ ਚੱਲਣ ਡਿਆ ਹਲੇ।
ਅੱਛਾ, ਅੱਠਵਾਂ ਚੱਲਣ ਦਿਆ ਵਾ।
ਹਾਂਜੀ, ਇਹ ਥੱਲੇ ਬਾਰਾਂ ਤੇਰਾਂ ਲੀਟਰ ਇਹ ਥੱਲੇ ਵੀ ਦੁੱਧ ਤਿਆਰ ਆ।
ਠੀਕ ਆ।
ਇਹ ਵੀ ਸੀਲ ਠੰਡੀ ਵੱਛੀ ਵਾਲੀ, ਕੋਈ ਗੱਲ ਨਹੀਂ ਹੈਗੀ, ਭਾਵੇਂ ਪਿੱਛੋਂ ਦੀ ਗਾਂ।
ਅੱਛਾ ਅੱਛਾ, ਇਹ ਤੇ ਫਿਰ ਇਹ ਤੇ ਚੋਂਦਿਆਂ ਚੋਂਦਿਆਂ ਸੂ ਪੈਣਾ ਇੰਨੇ ਤੇ ਫਿਰ।
ਇਹ ਹਾਂਜੀ, ਮੈਂ ਦੁੱਧੋਂ ਨਹੀਂ ਛੱਡਦਾ ਹੁੰਦਾ, ਉਹ ਵੀ ਚੋਂਦਿਆਂ ਸੁੱਕੂਗੀ, ਸ਼ਾਮਾਂ ਨੂੰ ਚੋਲਾਂਗੇ, ਸਵੇਰੇ ਗਾਈਆਂ ਸੂਣਗੀਆਂ ਸੂਈ ਗੱਲ।
ਅੱਛਾ, ਤੁਹਾਡੀਆਂ ਇਸ ਤਰ੍ਹਾਂ ਹੀ ਅੱਗੇ ਵੀ ਵੀਰ ਜੀ ਨੇ ਕਈ ਵਾਰੀ ਦੱਸਦੇ ਹੁੰਦੇ ਵੀ ਦੁੱਧੋਂ ਘੱਟ ਹੀ ਛੱਡੀ ਦੀਆਂ।
ਹਾਂਜੀ
ਅੱਠਾਂ ਮਹੀਨਿਆਂ ਦੀ ਗੱਭਣ ਤੇ ਦੁੱਧ ਬਾਰਾਂ ਤੇਰਾਂ ਲੀਟਰ ਇਹਦੇ ਕੋਲ ਵੀ ਜਿਹੜਾ ਕਹਿੰਦੇ ਕਿ ਹੈਗਾ ਵਾ। ਆਜੋ ਲੈ ਆਓ ਜੀ।
ਭਾਵੇਂ ਕੰਡੇ ਤੇ ਕੋਈ ਤੋਲ ਸਕਦਾ ਦੁੱਧ।
ਤੇ ਘਰ ਦੀਆਂ ਕਿ ਲਿਆਂਦੀਆਂ ਜੀ?
ਨਹੀਂ, ਇਹ ਘਰ ਦੀਆਂ ਵੱਛੀਆਂ ਵਾ।
ਦੋਵੇਂ ਘਰ ਦੀਆਂ ਜੀ?
ਹਾਂਜੀ, ਇਹ ਰਵੇ ਸਾਡੇ ਚੱਲਣ ਡਿਆ, ਉਹ ਵੇਖੋ ਨਾ ਉਧਰ ਗਈਆਂ ਹੋਰ ਵੱਜੀਆਂ ਪਿੱਛੇ ਵੱਛੀਆਂ।
ਉਹ ਘਰ ਦੇ ਬਾਕੀ ਪਸ਼ੂ ਬੱਝੇ ਆ, ਬਾਕੀ ਵੀ ਪਸ਼ੂ ਜਿਹੜੇ ਘਰ ਦੇ ਚੰਗੇ ਹੀ ਆ ਵੀਰ ਜੀ ਉਹਨਾਂ ਕੋਲ ਸਾਰੇ।
ਪਸ਼ੂ ਉਹ ਪੱਕੇ ਬੱਝੇ। ਹਾਂਜੀ,
ਇਹਦਾ ਕਿੰਨਵਾਂ ਸੂਆ ਜੀ ਵੀਰ ਜੀ?
ਇਹਦਾ ਵੀ ਪਹਿਲਾ ਵਾਰ ਦੂਸਰੇ ਸੂਏ ਸੂਣੀ ਵੱਛੀ ਵੀ।
ਤੇ ਇਹਨੇ ਕਿੰਨਾ ਕੱਢਿਆ ਪਹਿਲੇ ਸੂਏ ਦੁੱਧ?
ਇਹਨੇ ਵੀ ਚੌਵੀ ਪਲੱਸ ਕੱਢਿਆ ਵਾ।
ਅੱਛਾ,
ਬਾਕੀ ਇਹ ਵੀ ਵੱਛੀ ਸੀਲ ਆ, ਕੋਈ ਪਹਾੜੇ ਦੀ ਲੋੜ ਨਹੀਂ, ਕੋਈ ਨਿਆਣੇ ਦੀ ਇਦਾਂ ਬਹਿ ਜਾਣਾ ਥੱਲੇ, ਕੋਈ ਚੱਕਰ ਨਹੀਂ ਹੈਗਾ।
ਠੀਕ ਆ।
ਹਾਂਜੀ, ਇਹ ਮਾੜੀਆਂ ਧਾਰਾਂ।
ਬਾਕੀ ਇਹ ਹੈ ਕਿ ਹੋਰ ਇਹਨੇ ਮਹੀਨੇ ਨੂੰ ਤੇ ਇਹਨੇ ਸੂ ਵੀ ਪੈਣਾ ਵਾ।
ਹਾਂਜੀ, ਧਾਰਾਂ ਮਾਰ ਦਿੰਦੇ ਆਂਦੇ ਤੇ ਮਾਰਦੀ ਮਾਰੀ।
ਠੀਕ, ਦਿਖਾ ਦਿਓ ਫਿਰ। ਠੀਕ ਹੈ ਜੀ, ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ। ਠੀਕ ਹੈ, ਇੱਕ ਮਿੰਟ ਥਣ ਦਿਖਾ ਦਈਏ ਤੇ ਚੰਗੀ ਤਰ੍ਹਾਂ। ਬਾਕੀ ਇਹਦੇ ਵੀ ਥਣ ਚੰਗੇ ਗੈਪ ਤੇ ਚੰਗੇ ਸਾਈਜ਼ ਦੇ ਆ, ਤੇ ਮਿਲਕ ਵੇਨ ਦੋਵਾਂ ਗਾਵਾਂ ਦੀ ਚੰਗੀ ਲੱਗੀ ਆ।
ਮਿਲਕ ਵੇਨ ਵੇਖੋ ਕਿੱਡੀ ਮੋਟੀ।
ਇਹਦੇ ਵੀ ਮਿਲਕ ਵੇਨ ਆਪਾਂ ਦੇਖ ਸਕਦੇ ਚੰਗੀ ਆ।
ਇਹ ਤੇਰਾਂ ਤੋਂ ਨਾ ਇਹਨੂੰ ਲੱਗ ਗਿਆ ਵਾ ਅੱਠਵਾਂ ਮਹੀਨਾ, ਤੇਰਾਂ ਫੱਗਣ ਤੋਂ, ਫੱਗਣ
ਠੀਕ ਆ, ਤੇਰਾਂ ਤਰੀਕ ਤੋਂ।
ਤੇਰਾਂ ਫੱਗਣ ਤੋਂ
ਤੇਰਾਂ ਫੱਗਣ ਤੋਂ, ਤੇਰਾਂ ਵਿਸਾਖ ਨੂੰ ਇਹਨੂੰ ਨੌ ਮਹੀਨੇ।
ਠੀਕ ਹੈ। ਅੱਛਾ, ਤੇਰਾਂ ਫੱਗਣ ਤੋਂ।
ਤੇਰਾਂ ਸਾਲ ਨੂੰ ਇਹਦੇ ਦਿਨ ਪੂਰੇ ਹੋਏ ਨੇ, ਨੌ ਮਹੀਨੇ ਪੂਰੇ ਹੋਏ ਨੇ।
ਅੱਛਾ, ਬਾਕੀ ਇਹ ਆ ਕਿ ਦੋਵੇਂ ਚੰਗੇ ਕੱਦ ਕਾਠ ਵਾਲੀਆਂ ਤੇ ਚੰਗੇ ਬੋਡੀ weight ਵਾਲੀਆਂ ਵਾ।
ਹਾਂਜੀ,
ਹਵਾਨਾ ਇਹਦਾ ਫਿਰ ਤੋਂ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਤੇ ਇਹਦਾ ਵੀਰ ਜੀ ਕਿੰਨਾ ਜੀ ਮੁੱਲ?
ਇਹਦਾ ਵੀ ਮੁੱਲ ਪੰਜਾਹ ਹਜ਼ਾਰ ਹੀ ਆ, ਮਾਨ ਤਾਨ ਹੋ ਜੂ ਮੌਕੇ ਤੇ।
ਅੱਛਾ, ਇਹਦਾ ਵੀ ਪੰਜਾਹ ਜੀ। ਅੱਛਾ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ, ਬਾਕੀ ਸੀਲ ਠੰਡੀਆਂ, ਭਾਵੇਂ ਕੋਈ ਨਿਆਣਾ ਹੱਥ ਲਾਈ ਜਾਏ, ਇਹਨਾਂ ਨੇ ਇਹ ਲੱਤ ਨਹੀਂ ਮਾਰਨੀ ਦੋਵਾਂ ਨੇ।
ਠੀਕ ਹੈ ਜੀ, ਠੀਕ ਆ।
ਹਾਂਜੀ, ਉਹ ਟੋਕਾ ਪਾਉ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ? ਇੱਕ ਟੋਕਾ ਵੀ ਆ ਸੱਚ ਆਪਣਾ ਵੇਚਣ ਵਾਲਾ, ਤੇ ਇੱਕ ਆ ਟੋਕਾ ਵੀ ਆ ਜਿਹੜਾ ਵੇਚਣਾ। ਟੋਕੇ ਦੋ ਆ ਵੀਰ ਜੀ ਉਹਨਾਂ ਕੋਲ, ਇੱਕ ਆਹ ਵਾ ਤੇ ਫਿਰ ਇੱਕ ਕਹਿੰਦੇ ਕਿ ਵੇਚ ਦੇਣਾ ਆ।
ਹਾਂਜੀ,
ਤੇ ਇਹਦਾ ਕਿੰਨਾ ਕੁ ਮੁੱਲ ਜੇ ਵੀਰ ਜੀ ਫਿਰ?
ਇਹਦਾ ਪਝੱਤਰ ਸੌ ਰੁਪਇਆ ਮੰਗਦਾ।
ਪਝੱਤਰ ਸੌ।
ਹਾਂਜੀ, ਆ ਵੇਖੋ ਡਬਲ ਗਰਾਰੀ ਗਰੂਰੀ ਆ, ਸਿਰ ਸੁਰ ਵੀ ਹਜੇ ਨਵਾਂ ਹੀ ਆ, ਤਿੰਨ ਚਾਰ ਮਹੀਨੇ ਚਲਾਇਆ ਸੀ, ਉਹ ਮੁੜ ਕੇ ਟੋਕਾ ਮੈਨੂੰ ਮਿਲ ਗਿਆ ਸੀ ਤੇ ਫਿਰ ਮੈਂ ਉਹ ਲਿਆਣ ਕੇ ਲਾ ਲਿਆ ਸੀ।
ਠੀਕ ਹੈ, ਤੇ ਆਹੀ ਆ ਬਸ। ਠੀਕ ਆ,
ਉਹਦੇ ਬਾਹਰ ਗਏ ਮੁੰਡੇ ਉਹਨਾਂ ਕੋਲ ਲਿਆਂਦਾ ਸੀ, ਤੇ ਉਹ ਹੋ ਸਕਦਾ ਵੀ ਅਗਲੇ ਸਾਲ ਨੂੰ ਆਣ ਕੇ, ਦੋਵਾਂ ਸਾਲਾਂ ਨੂੰ ਆਣ ਕੇ ਆਪਣਾ ਟੋਕਾ ਮੰਗ ਸਕਦੇ ਤੇ ਇਹ ਮੈਂ ਕਿਹਾ ਦੇ ਦਿੰਦੇ, ਫਿਰ ਇਹ ਦੋ ਖਰਾਬ ਹੋਣ ਡਿਆ, ਇੱਕ ਖਲੋਤਾ ਇਹ ਵੀਰ ਭਰਾ ਦੇ ਕੰਮ ਆ ਜਾਂਦੀ ਚੀਜ਼।
ਠੀਕ ਆ। ਹਾਂ ਜੀ, ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ
ਹਾਂਜੀ, ਦੋ ਟਾਈਮ ਚੋਵੇ ਕੋਈ, ਤਿੰਨ ਟਾਈਮ ਚੋਵੇ ਕੋਈ ਮਾਨ।
ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ। ਦੋਵੇਂ ਸੋਹਣੀਆਂ ਜਰਸੀਆਂ ਵਾ ਜਿਹੜੀਆਂ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।